ਬੇਸਿਕਲੀ ਸਾਡੇ ਕੋਲ ਇੱਕ ਇਹਨਾਂ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਐਸਐਚਓ 8 ਫੇਜ਼ ਨੇ ਨਾਕਾਬੰਦੀ ਕੀਤੀ ਹੋਈ ਸੀਗੀ, ਜਿਹਦੇ ਦੌਰਾਨ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ, ਬਲਵਿੰਦਰ ਸਿੰਘ ਛੋਟਾ, ਸੁਖਵਿੰਦਰ ਸਿੰਘ ਸੁੱਖੀ, ਅਮਰਿੰਦਰ ਸਿੰਘ ਲਵਲੀ, ਜੋ ਕਿ ਇੱਕ ਬਲਾਕ ਮਾਜਰੀ ਦਾ ਰਹਿਣ ਵਾਲਾ ਹੈ ਤੇ ਇੱਕ ਰਾਜਪੁਰੇ ਦਾ, ਇੱਕ ਬਰੌਲੀ ਦਾ ਜੀ।
ਤੇ ਇਹਨਾਂ ਦੀ ਮੋਡ ਆਫ ਆਪਰੇਟਿੰਗ ਕੀ ਰਹਿੰਦੀ ਸੀ?
ਇਹਨਾਂ ਦਾ ਬੇਸਿਕ ਇਹ ਕੀ ਸੀ ਵੀ ਗੱਡੀਆਂ, ਪੁਰਾਣੀਆਂ ਗੱਡੀਆਂ ਨੂੰ ਚਾਬੀ ਲਾ ਕੇ ਚੋਰੀ ਕਰਦੇ ਸੀ। ਨਾਲ ਵਾਹੀਕਲ ਸਕੂਟਰ ਤੇ ਇੱਕ ਮੋਟਰਸਾਈਕਲ ਵੀ ਅਸੀਂ ਇਹਨਾਂ ਕੋਲ ਰਿਕਵਰ ਕੀਤਾ ਹੈ। ਇਹ ਚੋਰੀ ਕਰਕੇ ਤੇ ਇਹਨਾਂ ਨੇ ਅਜੇ ਵੇਚਣ ਦੀ ਉਹਦੇ 'ਚ ਸੀ, ਜਦੋਂ ਕਿ ਪੁਲਿਸ ਪਾਰਟੀ ਨੇ ਇਹਨਾਂ ਨੂੰ ਫੜ ਲਿਆ।
ਇਹ ਹਿਸਟਰੀ ਸ਼ੀਟਰ ਨੇ ਜੀ ਇਹ ਕੋਈ ਪਹਿਲਾਂ ਇਹਨਾਂ ਦੇ
ਪਹਿਲਾਂ ਵੀ ਪਰ
ਹਾਂਜੀ, ਇਹਨਾਂ ਤੇ ਸਾਰਿਆਂ ਤੇ ਤਿੰਨ ਤਿੰਨ ਮੁਕੱਦਮੇ ਤੇ ਅਸੀਂ ਕੱਢ ਹੀ ਲਏ ਆ ਵੀ ਤਿੰਨ ਤਿੰਨ ਮੁਕੱਦਮੇ ਇਹਨਾਂ ਕੋਲ ਅੱਡ ਅੱਡ ਚੋਰੀ ਦੇ ਵੀ ਹੈ, ਐਕਸਾਈਜ਼ ਐਕਟ ਦੇ ਵੀ ਹੈ, ਖੋਹ ਦੇ ਵੀ ਹੈ, ਤੇ ਮਤਲਬ ਇੱਕ ਜੀਜਾ ਸਾਲਾ ਵੀ ਹੈ ਇਹਦੇ ਵਿੱਚ।
ਇਹ ਆਪਸ ਦੇ ਵਿੱਚ ਕਿਵੇਂ ਇਹਨਾਂ ਦੀ ਬੌਂਡਿੰਗ ਸੀ, ਕਿਉਂਕਿ ਇੱਥੇ ਰਹਿਣ ਵਾਲੇ?
ਇਹ ਚੋਰਾਂ ਦੀ ਬੌਂਡਿੰਗ ਤੁਹਾਨੂੰ ਪਤਾ ਹੈ ਵੀ ਕੀ ਕਹਿੰਦੇ ਆਪਣੇ ਕੀ ਕਹਿੰਦੇ ਕੰਮ ਕੋਈ ਨਹੀਂ ਕਰਦੇ ਸੀਗੇ ਤੇ ਆਪਣੇ ਚੋਰੀ ਕਰਕੇ ਹੀ ਅੱਗੇ ਗੱਡੀਆਂ ਵੇਚ ਕੇ ਤੇ ਜਾਂ ਉਹਨਾਂ ਦੇ ਆਪਣੇ ਵਾਹੀਕਲਾਂ ਨੂੰ ਵੇਚ ਕੇ ਹੀ ਇਹ ਆਪਣਾ ਗੁਜ਼ਾਰਾ ਕਰਦੇ।
ਪਹਿਲਾਂ ਕੋਈ ਜੇਲ੍ਹ ਯਾਤਰਾ ਵੀ ਕਰਕੇ ਆਏ?
ਹਾਂਜੀ, ਜੇਲ੍ਹ ਯਾਤਰਾ ਇੰਨੇ ਮੁਕੱਦਮੇ ਆ ਜੀ ਇਹਨਾਂ ਤੇ, ਇੱਥੇ ਰਹਿ ਕੇ ਵੀ ਆਏ ਆ।
ਸਰ,
ਤਾਂ ਮੇਨ ਕਰਦੇ ਕੀ ਸੀ, ਕਿਉਂ ਕਰਦੇ ਸੀ? ਮਤਲਬ ਨਸ਼ੇ ਲਈ ਕਰਦੇ ਸੀ ਜਾਂ ਕਿ ਲਾਈਫ ਸਟਾਈਲ ਲਈ?
ਦੋਵੇਂ ਚੀਜ਼ਾਂ ਨੂੰ ਮਿਕਸ ਕਰ ਸਕਦੇ ਹਾਂ। ਬੰਦਾ ਆਪਣੇ ਦੋਵੇਂ ਚੀਜ਼ਾਂ ਮਿਕਸ ਕਰਕੇ ਵੀ ਆਪਣੀ ਰੋਜੀ ਰੋਟੀ ਲਈ ਵੀ ਆਪਣੇ ਉਹ ਕਰਦੇ ਸੀ।
ਜਾਂ ਉਹਨਾਂ ਨੂੰ ਤੋੜ ਫੋੜ ਕੇ, ਕਈ ਵਾਰ ਦੇਖਿਆ ਚੋਰਾਂ ਨੂੰ ਤੋੜ ਫੋੜ ਕੇ ਅਲੱਗ-ਅਲੱਗ ਪੁਰਜ਼ਿਆਂ 'ਚ ਵੇਚਦੇ।
ਨਹੀਂ, ਇਹ ਅਜੇ ਜਿਹੜੀਆਂ ਸਾਡੇ ਕੋਲ ਜਿਹੜੀ ਇੱਕ ਗੱਡੀ ਚੋਰੀ ਹੋਈ ਸੀ, ਇਹਦੇ 'ਚ ਆਪਣੇ ਸਬ ਇੰਸਪੈਕਟਰ ਸਤਨਾਮ ਸਿੰਘ ਦੀ ਟੀਮ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਹੈ। ਜਿੰਨੀਆਂ ਵੀ ਹੋਰ ਵੀ ਥਾਣਿਆਂ 'ਚ ਜਿਹੜੀਆਂ ਗੱਡੀਆਂ ਚੋਰੀ ਹੋਈਆਂ ਸੀਗੀਆਂ, ਜਿਹੜੀਆਂ ਤੁਸੀਂ ਆਪਣੇ ਥਾਣੇ ਦੇ ਬਾਹਰ ਵੇਖ ਹੀ ਲਈਆਂ ਜੀ, ਇਹਦੇ 'ਚ ਤਿੰਨ ਕਾਰਾਂ ਸਾਨੂੰ ਬਰਾਮਦ ਹੋਈਆਂ ਤੇ ਇੱਕ ਮੋਟਰਸਾਈਕਲ, ਇੱਕ ਸਕੂਟਰ।
ਇਹਨਾਂ ਦਾ ਟਾਰਗੇਟਡ ਏਰੀਆ ਕਿਹੜਾ ਰਹਿੰਦਾ ਸੀ ਜੀ? ਸਬਅਰਬਨ ਰਹਿੰਦਾ ਸੀ ਜਾਂ ਅਰਬਨ?
ਚੋਰਾਂ ਦਾ ਤੇ ਜਿਹੜਾ ਅੱਗੇ ਜਿਹੜਾ ਹੁੰਦਾ ਸੀ ਡਿਫਰੈਂਟ ਉਹ ਹੁੰਦਾ ਸੀ। ਹੁਣ ਤੇ ਜਿੱਥੇ ਜਿਹੜੀ ਚਾਬੀ ਲਾ ਕੇ ਜਿੱਥੋਂ ਵੀ ਗੱਡੀ ਇਹਨਾਂ ਦਾ ਜੇ ਕਈ ਵਾਰ ਤੇਲ ਮੁੱਕ ਜਾਣਾ ਤੇ ਉੱਥੇ ਹੀ ਛੱਡ ਜਾਂਦੇ ਸੀ ਤੇ ਫਿਰ ਮਤਲਬ ਉਹਨੂੰ ਬਾਅਦ 'ਚ ਆ ਕੇ ਉਹਨੂੰ ਲੈਣ ਦੀ ਨੀਤ ਨਾਲ ਕਰਦੇ।
ਸਰ, ਕੋਈ
ਤੇ ਪੁਲਿਸ ਰਿਮਾਂਡ ਹੋ ਗਿਆ ਜੀ?
ਹਾਂਜੀ, ਪੁਲਿਸ ਰਿਮਾਂਡ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ।
ਸਰ, ਗੱਡੀਆਂ ਜਿਹਨਾਂ ਨੂੰ ਕੋਈ ਵੇਚਦੇ ਸੀ, ਉਹ ਵੀ ਕੋਈ ਪਕੜਿਆ ਗਿਆ ਜੀ?
ਨਹੀਂ, ਅਜੇ ਇਹ ਤਫਤੀਸ਼ ਦਾ ਉਹ ਹੈ ਤੇ ਜੇਕਰ ਕੋਈ ਹੋਇਆ ਤੇ ਉਹਦੇ ਤੇ ਵੀ ਅਸੀਂ ਬਕਾਇਦਾ ਕਾਰਵਾਈ ਕਰਾਂਗੇ।